170 ਕਿਲੋ ਦੇ ਕਰੀਬ ਡਰੱਗਸ ਨੇ ਜਿਹੜੇ ਉਹ ਰਿਕਵਰ ਕੀਤੇ ਜਾ ਚੁੱਕੇ ਨੇ। ਇਹਨਾਂ ਡਰੱਗ ਤਸਕਰਾਂ ਤੋਂ, ਸਮਗਲਰਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ। ਤੁਸੀਂ ਉਹਨਾਂ ਦੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚਾਓ ਤੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਹੋਊਗੀ। ਉਹ ਲੋਕ, ਉਹ ਬੱਚੇ ਜਿਹੜੇ ਇਹਦੇ ਐਡਿਕਟ ਹੋ ਚੁੱਕੇ, ਉਹਨਾਂ ਨੂੰ ਪੇਸ਼ੈਂਟ ਸਮਝ ਕੇ ਉਹਨਾਂ ਦਾ ਇਲਾਜ ਕਰਾਇਆ ਜਾਊਗਾ। ਪਿਛਲੇ ਮਹਿਜ਼ 4 ਦਿਨਾਂ ਦੇ ਵਿੱਚ ਹੀ ਬਹੁਤ ਵੱਡੀ ਕਾਮਯਾਬੀ ਹੈ ਜਿਹੜੀ ਉਹ ਮਿਲੀ ਹੈ। ਤਕਰੀਬਨ 580 NDPS ਦੇ ਪਰਚੇ ਨੇ ਜਿਹੜੇ ਪੰਜਾਬ ਦੇ ਵਿੱਚ ਦਰਜ ਕੀਤੇ ਜਾ ਚੁੱਕੇ, ਜਿਨ੍ਹਾਂ ਪਰਚਿਆਂ ਦੇ ਵਿੱਚ 799 ਲੋਕ ਉਹ ਨੋਮੀਨੇਟ ਕੀਤੇ ਜਾ ਚੁੱਕੇ ਨੇ। ਬਹੁਤ ਸਾਰੇ ਮੀਡੀਆ ਦੇ ਸਾਥੀ ਪਿਛਲੇ ਦਿਨਾਂ ਦੇ ਵਿੱਚ ਕਵਰ ਵੀ ਕੀਤੇ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਔਰ ਪੁਲਿਸ ਦੇ ਇਸ ਐਕਸ਼ਨ ਤੋਂ ਡਰਦੇ ਹੋਏ ਉਹਨਾਂ ਦੇ ਘਰਾਂ ਦੇ ਅੱਗੇ ਤਾਲੇ ਲਟਕਦੇ ਨਜ਼ਰ ਆ ਰਹੇ ਨੇ। ਵੀ ਕਿਹਾ ਸੀ ਤੇ ਅੱਜ ਵੀ ਕਹਿਣਾ ਉਹਨਾਂ ਡਰੱਗ ਪੈਡਲਰਸ ਨੂੰ, ਉਹਨਾਂ ਨਸ਼ਾ ਤਸਕਰਾਂ ਨੂੰ ਕਿ ਜਾਂ ਤਾਂ ਤੁਸੀਂ ਇਹ ਕਾਲਾ ਧੰਦਾ ਛੱਡ ਦਿਓ ਤੇ ਨਹੀਂ ਪੰਜਾਬ ਛੱਡ ਦਿਓ। ਨਹੀਂ ਇਹ ਧੰਦਾ ਕਿਵੇਂ ਛਡਵਾਉਣਾ ਹੈ ਇਹ ਪੰਜਾਬ ਸਰਕਾਰ ਨੂੰ ਪਤਾ ਹੈ ਔਰ ਉਹ ਉਹਨਾਂ ਦੇ ਦੇਣੇ ਬਹੁਤੇ ਉਹ ਚੱਲਣ ਨਹੀਂ ਦੇਣਾ ਹੈਗਾ ਸੀ ਕੰਮ। ਇਹ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਅਸੀਂ ਸਾਰਿਆਂ ਵੱਲੋਂ ਦਿੱਤਾ ਗਿਆ ਕਿ ਇਮੀਡੀਏਟਲੀ ਸਖਤ ਤੋਂ ਸਖਤ ਕਾਰਵਾਈ ਨੇ ਜਿਹੜੀਆਂ ਉਹ ਕੀਤੀਆਂ ਜਾਣ, ਕਿਸੇ ਨਾਲ ਵੀ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ। ਨੌਜਵਾਨ ਮੁੰਡਿਆਂ ਦੀਆਂ ਨਾੜਾਂ ਦੇ ਵਿੱਚ ਜ਼ਹਿਰ ਪਹੁੰਚਾ ਦਿੱਤਾ ਤੇ ਆਪ ਉਹ ਮਹਿਲ ਉਸਾਰਦੇ ਰਹੇ। ਸੋ ਇਹ ਸਾਰੀਆਂ ਕਾਰਵਾਈਆਂ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਕਾਰਵਾਈ ਸ਼ੁਰੂ ਹੋਈ ਤੇ ਹੁਣ ਤੱਕ ਡੈਮੋਲੀਸ਼ਨਸ ਤੋਂ ਲੈ ਕੇ ਉਹਨਾਂ ਨੂੰ ਅਰੈਸਟ ਕਰਨ ਤੱਕ, ਰੇਡ ਕਰਨ ਤੱਕ ਦਾ ਕੰਮ ਹੈ ਜਿਹੜਾ ਉਹ ਚੱਲਿਆ। ਵੀ ਅਸੀਂ ਜੋ ਇਹ ਪੰਜਾਬ ਸਰਕਾਰ ਡੈਮੋਲੀਸ਼ਨਸ ਕਰ ਰਹੀ ਹੈ ਉਹ ਆਫਟਰ ਫੋਲੋਇੰਗ ਡਿਊ ਪ੍ਰੋਸੈਸ ਕਰ ਰਹੀ ਹੈ। ਇਹ ਉਹ ਡੈਮੋਲੀਸ਼ਨਸ ਨੇ ਜਿਨ੍ਹਾਂ ਲੋਕਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਪਰ, ਪੰਚਾਇਤੀ ਜ਼ਮੀਨਾਂ ਦੇ ਉੱਪਰ, ਸ਼ਾਮਲਾਟ ਜ਼ਮੀਨਾਂ ਦੇ ਉੱਪਰ, ਕਾਰਪੋਰੇਸ਼ਨ ਜਾਂ ਪੰਚਾਇਤਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਤੇ ਫਿਰ ਉਹਨਾਂ ਜ਼ਮੀਨਾਂ ਦੇ ਉੱਪਰ ਨਸ਼ੇ ਦੇ ਕਾਰੋਬਾਰ ਦੇ ਨਾਲ ਆਪਦੇ ਮਹਿਲ ਉਸਾਰੇ। ਉਹ ਡੈਮੋਲੀਸ਼ਨਸ ਨੇ ਜਿਹੜੀਆਂ ਉਹ ਹੋ ਰਹੀਆਂ ਨੇ।